ਪਹਿਲਵਾਨ, ਬਈ ਹੁਣ ਬਈ ਜਵਾਨ ਡਾਂਗਾਂ ਵਿੱਚ ਲੰਘ ਰਿਹਾ ਹੈ, ਜਿਵੇਂ ਘਰਾੜੇ ਵਿੱਚ ਦੀ ਬਈ ਗੰਨਾ ਪੀੜ ਦਿੰਦੇ ਹੈਗੇ ਆ। ਬਈ ਆਖਿਆ ਹੈ ਬਈ ਸਿਆਣਿਆਂ ਦੀ ਮੱਤ ਕੰਮ ਆਉਂਦੀ ਉਮਰ ਸਾਰੀ, ਹਾਕਮਾਂ ਦੇ ਪਾਸ ਜਾ ਸੁਣਾਈਏ ਗੱਲ ਕੱਬੀ ਨਾ, ਮਾਇਆ ਤੇ ਜ਼ਮੀਨ ਜੇ ਭਰਾਵਾਂ ਦਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਨ ਖੱਬੀ ਨਾ। ਬਈ ਜਵਾਨਾ ਪਹਿਲਵਾਨ ਜੋਗਿੰਦਰ ਸਿੰਘ ਪਹਿਲਵਾਨ, ਬੜਾ ਮਸ਼ਹੂਰ ਖਿਡਾਰੀ, ਫਿਰੋਜ਼ਪੁਰੀਆ ਖਿਡਾਰੀ, ਬਈ ਭਲਾ ਕੈਸੇ ਆਈਟਮ ਲੈ ਕੇ ਆ ਰਿਹਾ। ਵਾਹ ਵੀ ਵਾਹ, ਸਦਕੇ ਸਦਕੇ। ਤੋਂ
ਉਹ ਡਾਂਗਾਂ ਖੋਲ੍ਹ ਦੇ,
ਉਹ ਜਵਾਨਾ ਗੱਲ ਸੁਣ, ਅੱਗੇ ਜਿਹੜੇ ਡਾਂਗਾਂ ਸੀ, ਤੂੰ ਆਇਆ ਹੱਥਾਂ ਦੇ ਨਾਲ, ਹੁਣ ਜਿਹੜਾ ਆਹ ਹੱਥ ਹੈਗਾ, ਇੱਧਰ ਦੀ ਪਾ ਲਾ, ਦੂਜਾ ਇੱਧਰ ਦੀ ਪਾ ਲਾ। ਹਾਂ।
ਇੱਕ ਹੱਥ ਬਾਹਰ ਰਹਿਣ ਦੇ।
ਕਾਹਤੋਂ?
ਇਹ ਡਾਂਗਾਂ ਦੇ ਵਿੱਚ ਫਸ ਗਿਆ।
ਅੱਛਾ।
ਤੇ ਮੈਂ ਸਰਦਾਰਾਂ ਤੋਂ ਰੁਪਈਏ ਦਾ ਫੜੀ ਜਾਊਂ ਇੱਕ ਹੱਥ ਨਾਲ।
ਉਹ ਜਵਾਨਾ, ਰੁਪਈਏ ਕੋਈ ਤੈਨੂੰ ਮਿਲ ਜਾਣਗੇ। ਬਈ ਫੇਰ ਕਰਾਂਗੇ ਗੱਲ। ਬਈ ਤਗੜਾ ਹੋ, ਟਾਈਮ ਆ, ਬੱਲੇ। ਉਹ ਭਾਰਤ ਦੇ ਪਹਿਲਵਾਨਾਂ ਦੀ ਮੈਂ ਕੀ ਆਖਾਂ ਵਡਿਆਈ, ਭਾਰਤ ਦੇ ਪਹਿਲਵਾਨਾਂ ਦੀ ਮੈਂ ਕੀ ਆਖਾਂ ਵਡਿਆਈ, ਸਿਰ ਧੜ ਵਾਲੀ ਬਾਜੀ ਜਿੰਨਾ ਦੇਸ਼ ਕੌਮ ਤੋਂ ਲਾਈ। ਬੰਦੇ ਬਹਾਦਰ ਵਰਗੇ ਦੋਸਤੋ ਯਾਰ ਪੁੰਨ ਕਰ ਗਏ ਜਵਾਨੀ ਸਿੰਘਾਂ ਸ਼ੇਰਾਂ ਦੀ, ਕੀ ਦੱਸਾਂ ਕੁਰਬਾਨੀ ਸੋਹਣਿਆਂ ਵੀਰਾਂ ਦੀ। ਉਹ ਵੀਰ ਪੰਜਾਬੀ।
ਅਬੇ ਉੱਤੋਂ ਕਰਨ ਮਿੱਠੀਆਂ ਗੱਲਾਂ, ਵਿੱਚੋਂ ਗੁੱਝੀਆਂ ਨਸਤਰਾਂ ਲਾ ਜਾਂਦੇ। ਇਕੱਠੇ ਜੋ ਖਾਣ ਪੀਣ ਵਾਲੀ ਇੱਕ ਥਾਂ ਤੇ ਸਾਂਝ ਕਰਦੇ, ਨਿੱਕੀ ਜਿਹੀ ਗੱਲ ਤੇ ਨੀਤ ਬਦਲਾ ਜਾਂਦੇ। ਦਰਬਾਰ ਸਿੰਘਾਂ ਜੇ ਰਹਿੰਦਾ ਦਾ ਰੱਬ ਲੁੱਕ ਕੇ ਲੋਕੀ ਰੱਬ ਨੂੰ ਵੇਚ ਕੇ ਵੀ ਖਾ ਜਾਂਦੇ। ਪਹਿਲਵਾਨ ਦੇਖੋ।
ਵਾਹ ਵੀ ਵਾਹ, ਸਦਕੇ ਸਦਕੇ, ਨਹੀਂ ਉਹ ਰੀਸਾਂ। ਪਹਿਲਵਾਨ, ਬਈ ਹੁਣ ਬਈ ਜਵਾਨ ਡਾਂਗਾਂ ਵਿੱਚ ਲੰਘ ਰਿਹਾ ਹੈ, ਜਿਵੇਂ ਘਰਾੜੇ ਵਿੱਚ ਦੀ ਬਈ ਗੰਨਾ ਪੀੜ ਦਿੰਦੇ ਹੈਗੇ ਆ। ਬਈ ਆਖਿਆ ਹੈ ਬਈ ਸਿਆਣਿਆਂ ਦੀ ਮੱਤ ਕੰਮ ਆਉਂਦੀ ਉਮਰ ਸਾਰੀ, ਹਾਕਮਾਂ ਦੇ ਪਾਸ ਜਾ ਸੁਣਾਈਏ ਗੱਲ ਕੱਬੀ ਨਾ, ਮਾਇਆ ਤੇ ਜ਼ਮੀਨ ਜੇ ਭਰਾਵਾਂ ਦਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਨ ਖੱਬੀ ਨਾ। ਬਈ ਜਵਾਨਾ ਪਹਿਲਵਾਨ ਜੋਗਿੰਦਰ ਸਿੰਘ ਪਹਿਲਵਾਨ, ਬੜਾ ਮਸ਼ਹੂਰ ਖਿਡਾਰੀ, ਫਿਰੋਜ਼ਪੁਰੀਆ ਖਿਡਾਰੀ, ਬਈ ਭਲਾ ਕੈਸੇ ਆਈਟਮ ਲੈ ਕੇ ਆ ਰਿਹਾ। ਵਾਹ ਵੀ ਵਾਹ, ਸਦਕੇ ਸਦਕੇ। ਤੋਂ
ਉਹ ਡਾਂਗਾਂ ਖੋਲ੍ਹ ਦੇ,
ਉਹ ਜਵਾਨਾ ਗੱਲ ਸੁਣ, ਅੱਗੇ ਜਿਹੜੇ ਡਾਂਗਾਂ ਸੀ, ਤੂੰ ਆਇਆ ਹੱਥਾਂ ਦੇ ਨਾਲ, ਹੁਣ ਜਿਹੜਾ ਆਹ ਹੱਥ ਹੈਗਾ, ਇੱਧਰ ਦੀ ਪਾ ਲਾ, ਦੂਜਾ ਇੱਧਰ ਦੀ ਪਾ ਲਾ। ਹਾਂ।
ਇੱਕ ਹੱਥ ਬਾਹਰ ਰਹਿਣ ਦੇ।
ਕਾਹਤੋਂ?
ਇਹ ਡਾਂਗਾਂ ਦੇ ਵਿੱਚ ਫਸ ਗਿਆ।
ਅੱਛਾ।
ਤੇ ਮੈਂ ਸਰਦਾਰਾਂ ਤੋਂ ਰੁਪਈਏ ਦਾ ਫੜੀ ਜਾਊਂ ਇੱਕ ਹੱਥ ਨਾਲ।
ਉਹ ਜਵਾਨਾ, ਰੁਪਈਏ ਕੋਈ ਤੈਨੂੰ ਮਿਲ ਜਾਣਗੇ। ਬਈ ਫੇਰ ਕਰਾਂਗੇ ਗੱਲ। ਬਈ ਤਗੜਾ ਹੋ, ਟਾਈਮ ਆ, ਬੱਲੇ। ਉਹ ਭਾਰਤ ਦੇ ਪਹਿਲਵਾਨਾਂ ਦੀ ਮੈਂ ਕੀ ਆਖਾਂ ਵਡਿਆਈ, ਭਾਰਤ ਦੇ ਪਹਿਲਵਾਨਾਂ ਦੀ ਮੈਂ ਕੀ ਆਖਾਂ ਵਡਿਆਈ, ਸਿਰ ਧੜ ਵਾਲੀ।